ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ deepgarh, ਜ਼ਿਲ੍ਹਾ BARNALA ਮੇਰਾ ਐਡਰੈਸ ਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਆਪਣਾ ਕੰਟੈਕਟ ਨੰਬਰ ਆ, ਪਿੰਡ deepgarh, ਜ਼ਿਲ੍ਹਾ BARNALA। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੱਟੀਆਂ ਦਿਖਾਉਣੀਆਂ ਮੋਹਰਾ ਨਸਲ ਦੀਆਂ, ਵਿੱਚ ਦੋ ਕੁ ਹੈਗੀਆਂ ਨੀਲੀ ਰਾਵੀ ਦੀਆਂ ਤੇ ਇੱਕ ਹੈਗੀ ਮੀਣੀ, ਇੱਕ ਬੂਰੀ, ਸਾਰੇ ਤਰ੍ਹਾਂ ਦੇ, ਬਾਕੀ ਜ਼ਿਆਦਾਤਰ ਮੋਹਰਾ ਦੀਆਂ ਕੱਟੀਆਂ। ਸੋ ਦੇਖੋ ਅੱਜ ਆਪਾਂ ਨਾਲ ਤੁਹਾਨੂੰ ਪ੍ਰਬੰਧ ਦਿਖਾਉਣਾ ਆਪਾਂ ਇਹਨਾਂ ਬਾਰੇ ਕੀ ਕੀ ਪ੍ਰਬੰਧ ਕੀਤਾ। ਵਿੱਚ ਵੀਰ ਫੋਨ ਕਰ ਲੈਂਦੇ ਕਿ ਦਸ ਕੱਟੀਆਂ ਲੈਣੀਆਂ, ਬਾਰਾਂ ਕੱਟੇ ਲੈਣੇ, ਕਿਵੇਂ ਰੱਖੀਏ। ਸੋ ਆਪਾਂ ਦਿਖਾਉਂਦੇ ਵੀ ਆਪਣਾ ਪ੍ਰਬੰਧ ਕੀ ਕਰਿਆ ਵਾ, ਬਾਕੀ ਚਲੋ ਆਪਾਂ ਆਪਣੀ ਸਮਝ ਹੁੰਦੀ ਹੈਗੀ। ਸੋ ਸਾਰੀਆਂ ਕੱਟੀਆਂ ਆਪਣੇ ਕੋਲੇ ਵਿਕਾਊ ਆ, ਰੱਖੀਆਂ ਵਾ, ਪਹਿਲਾਂ ਇਹਨਾਂ ਦਾ ਪ੍ਰਬੰਧ ਕਰਿਆ ਸਾਰਾ ਆਪਾਂ, ਛੱਪੜ ਵਗੈਰਾ ਬਣਿਆ ਵਾ, ਉਹ ਤੁਸੀਂ ਤਲਾਅ ਦੇ ਵਿੱਚੋਂ ਨਿਕਲਦੀਆਂ ਦੇਖੀਆਂ ਹੋਣਗੀਆਂ। ਤੇ ਇੱਧਰੋਂ ਅੰਡਰਗਰਾਉਂਡ ਮੋਟਰ ਦਾ ਪਾਣੀ ਆਉਂਦਾ ਹੁੰਦਾ, ਹੁਣ ਪੈਪ ਇੱਧਰ ਨੂੰ ਘੁਮਾਇਆ ਵਾ ਤੇ ਇੱਧਰ ਖੇਤ ਨੂੰ ਬਾਹਰ ਨੂੰ ਜਾਂਦਾ। ਤੇ ਛੱਪੜ ਹੈਗਾ ਆਪਣਾ ਬਣਿਆ ਵਾ ਇਹ ਅਠਾਰਾਂ ਫੁੱਟ ਐਸ ਲੋਟ ਆ ਤੇ ਛੱਬੀ ਫੁੱਟ ਦੀ ਚੌੜਾਈ ਆ। ਇਹਦੇ ਵਿੱਚ ਲਗਭਗ ਚਾਲੀ ਨਗ ਬਹਿ ਸਕਦੇ ਆ, ਪਰ ਆਪਣੇ ਕੋਲ ਅੱਜ ਹੈਗਾ ਚੌਵੀ ਕੁ ਨਗ। ਬਾਕੀ ਚੱਲ ਤਿੰਨ ਚਾਰ ਦੁੱਧ ਵਾਲੇ ਮੱਝਾਂ ਵੀ ਹੁੰਦੀਆਂ, ਮੱਝਾਂ ਵੀ ਆਪਣੇ ਕੋਲ ਸੇਲ ਲਈ ਆਉਂਦੀਆਂ ਹੈਗੀਆਂ, ਸਾਰਾ ਕੁਝ ਹੀ ਹੁੰਦਾ। ਸੋ ਆਹ ਦੇਖੋ ਹੁਣ ਆਹ ਖੁੱਲੀਆਂ ਇੱਥੇ ਥੱਲੇ ਆਪਾਂ ਵਾਹੀ ਕੀਤੀ ਅੱਜ ਤੇ ਨਜ਼ਾਰੇ ਲੈਂਦੇ ਆ ਕਰਮ ਵਾਲੇ। ਜਿਵੇਂ ਆਪਾਂ ਇਹਨਾਂ ਨੂੰ ਕਰਮ ਵਾਲੇ ਨੂੰ ਰਜਾਵਾਂਗੇ ਤਾਂ ਇਹ ਵੀ ਆਪਾਂ ਨੂੰ ਮੰਨ ਕੇ ਚਲੋ ਚੰਗੇ ਚਾਰ ਸਿੱਲੜ ਦੇ ਕੇ ਜਾਂਦੀਆਂ ਹੈਗੀਆਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਹੁਣ ਕਹਿੰਦਾ ਵੀ ਦੁੱਧ ਵਾਲਾ ਪਸ਼ੂ ਲੈਣਾ, ਤੇ ਜਦੋਂ ਤਿਆਰ ਹੀ ਨਾ ਕਰਾਂਗੇ ਤਾਂ ਦੁੱਧ ਵਾਲੇ ਆਉਣਗੇ ਕਿੱਥੋਂ। ਸੋ ਦੇਖੋ ਖੁੱਲੀਆਂ ਫਿਰਦੀਆਂ, ਨਜ਼ਾਰੇ ਲੈਂਦੀਆਂ, ਚੰਗਾ ਪਾਣੀ ਆ, ਬਾਹਰ ਬਹਿਣ ਨੂੰ ਜੀ ਕਰਦਾ ਤਾਂ ਬਾਹਰ ਬਹਿੰਦੀਆਂ। ਸੋ ਕੱਟੀਆਂ ਸਾਰੇ ਦੇ ਸਾਰੇ ਵਿਕਾਊ ਹੀ ਆਪਣੇ ਕੋਲ ਇਹ, ਤੇ ਇੱਥੇ ਖੁੱਲ੍ਹਾ ਪ੍ਰਬੰਧ ਬਣਿਆ ਵਾ। ਸੋ ਵਿਕਾਊ ਵਿਕਾਊ ਤਾਂ ਹੈਗੇ ਹੈਗੇ, ਬਾਕੀ ਪ੍ਰਬੰਧ ਬਾਰੇ ਗੱਲ ਕਰਦੇ ਆਪਾਂ ਇਹਨਾਂ ਦੇ। ਸੋ ਆਹ ਦੇਖੋ ਲਗਭਗ ਮੇਰੇ ਹਿਸਾਬ ਨਾਲ ਆਪਣਾ ਜੱਟ ਸੌਦਾ ਜੱਟ ਮਿਣ ਕੇ ਤਾਂ ਬਾਹਲਾ ਚੱਲਦੇ ਨਹੀਂ ਹੁੰਦੇ। ਐਸ ਲੋਟ ਹੈਗੀ ਇਹਦੀ ਚੌੜਾਈ ਜੀ ਪੈਂਤੀ ਛੱਤੀ ਫੁੱਟ ਤੇ ਬਾਕੀ ਖੁੱਲ੍ਹਾ। ਸੋ ਦੇਖੋ ਕੱਟੀਆਂ ਐ ਨਜ਼ਾਰੇ ਲੈਂਦੀਆਂ ਕਰਮ ਵਾਲੀਆਂ, ਕਾਲੀਆਂ ਕਾਲੀਆਂ ਜਾਮਣਾਂ ਵਰਗੀਆਂ ਨਿਕਲਦੀਆਂ। ਜਦੋਂ ਜਦੋਂ ਇਹ ਆਪਾਂ ਨੂੰ ਆਪਾਂ ਸਾਂਭਦੇ ਆ ਇਹਨਾਂ ਨੂੰ, ਇਹ ਵੀ ਨੋਟਾਂ ਨਾਲ ਰਜਾ ਕੇ ਜਾਂਦੀਆਂ। ਤੇ ਬਾਕੀ ਅੰਦਰ ਦੇਖੋ ਆਹ ਲਗਭਗ ਬਰਾਂਡਾ ਹੋਣਗੇ ਮੇਰੇ ਹਿਸਾਬ ਨਾਲ ਪੰਦਰਾਂ ਸਤਾਰਾਂ ਗਾਡਰ ਜਿਹੇ ਚੜੇ ਵੇ। ਤੇ ਵਿੱਚ ਵੀਰ ਕਹਿੰਦਾ ਬਾਂਸ ਦਾ ਭਾਈ, ਚਲੋ ਬਾਂਸ ਵੀ, ਪਰ ਇਹ ਪੱਕੀ ਚੀਜ਼ ਆ, ਸਲੇਟ ਪਾਈ ਵੀ ਆਪਣੀ ਸਾਰੇ। ਦੇਖੋ ਲਗਭਗ ਮੇਰੇ ਹਿਸਾਬ ਨਾਲ ਹੋਣਗੇ ਪੰਦਰਾਂ ਸੋਲਾਂ ਗਾਡਰ। ਤੇ ਲੰਬੀ ਖੋਲਣੀ ਇੱਥੋਂ ਲੈ ਕੇ ਉਹ ਤੱਕਰ ਜਿੰਨੀਆਂ ਮਰਜ਼ੀ ਖੜੀ ਜਾਣਾ ਅੱਗੇ। ਤੇ ਉਹ ਭਰੀ ਵੇ ਖੇਲ ਪਾਣੀ ਦੀ, ਤਾਜ਼ਾ ਪਾਣੀ ਜਦੋਂ ਜੀ ਕਰਦਾ ਪੀ ਜਾਂਦੀਆਂ। ਕਿਵੇਂ ਹੁਣ ਪੱਚੀ ਪੱਚੀ ਤੀਹ ਤੀਹ ਕੱਟੀਆਂ ਆਪਾਂ ਹੋ ਸਕਦਾ ਆਉਣ ਵਾਲੇ ਪੰਜਾਹ ਸੱਠ ਕੱਟੀਆਂ ਵੀ ਇਕੱਠੀਆਂ ਕਰੀਏ, ਬਾਕੀ ਪ੍ਰਬੰਧ ਹੋਵੇ ਪਹਿਲਾਂ ਇਹਨਾਂ ਬਾਰੇ। ਸੋ ਆਹ ਦੇਖੋ ਆਹ ਖੇਲ ਭਰੀ ਪਿਆ ਪਾਣੀ ਦੇ, ਇੱਧਰ ਇੱਧਰ ਵੱਡੇ ਪਸ਼ੂ ਖੜ ਜਾਂਦੇ ਆਪਣੇ।
ਸੋ ਆਹ ਦੇਖੋ ਖੁੱਲੀਆਂ ਫਿਰਦੀਆਂ, ਹੁਣ ਜਿਹੜੀ ਦਾ ਜੀ ਕਰਦਾ ਛੱਪੜ 'ਚ ਜਾਈ ਜਾਂਦੀ ਆ, ਕੋਈ ਆਈ ਜਾਂਦੇ। ਸੋ ਦੇਖੋ ਆਪਦੇ ਆਪ ਹੀ ਜਾਈ ਜਾਂਦੀਆਂ। ਸੋ ਜਦੋਂ ਇਹ ਪਾਣੀ ਵਾਲੀ ਕਿਸਮ ਆ ਇਹ ਮੱਝ, ਸੋ ਆਹ ਦੇਖੋ ਜਾਂਦੇ ਨਾ ਤੁਰੀਆਂ ਆਪਦੇ ਆਪ, ਨਿਕਲਣ ਨੂੰ ਜੀ ਨਹੀਂ ਕਰਦਾ। ਹੁਣ ਮੌਸਮ ਗਰਮੀ ਦਾ ਆ ਗਿਆ ਤਾਂ ਕਈ ਵਾਰ ਪੱਕਾ ਥਾਂ ਆਉਂਦਾ ਪਸ਼ੂ ਆਪਾਂ ਨੂੜ ਕੇ ਰੱਖ ਲੈਂਦੇ ਆ, ਉਦੋਂ ਮੁੜ ਕੇ ਆਪਾਂ ਡਾਕਟਰਾਂ ਤੋਂ ਐਗਰੀਮੈਨ ਪਾ ਲਓ ਜੀ, ਸੀ ਆਰ ਐਸ ਪਾ ਲਓ ਜੀ, ਐਰਾ ਪਕਾ ਲਓ ਜੀ, ਬੈਰਾ ਪਕਾ ਲਓ ਜੀ, ਡੱਕਾ ਕੰਮ ਨਹੀਂ ਕਰਦੇ। ਖੁੱਲ੍ਹਾ ਵਾਤਾਵਰਨ ਚਾਹੀਦਾ ਇਹਨਾਂ ਨੂੰ ਪਸ਼ੂਆਂ ਨੂੰ ਨਹਾਉਣ ਧੋਣ ਸਾਂਭੀਆਂ ਜਾਂ ਚਲੋ ਛੱਪੜ ਦਾ ਪ੍ਰਬੰਧ ਸਾਰੇ ਨਹੀਂ ਕਰਦੇ, ਦੋ ਟਾਈਮ ਤਿੰਨ ਟਾਈਮ ਪਸ਼ੂ ਨਵਾਏ ਜਾਣ ਤੇ ਘੰਟਾ ਦੋ ਘੰਟੇ ਖੁੱਲ੍ਹਾ ਫਿਰਨ। ਸੋ ਦੇਖੋ ਆਹ ਦੇਖੋ ਆਨੰਦ ਮਾਣਦੇ ਆ ਕਰਮਾਂ ਵਾਲੀਆਂ ਜਮਾਂ, ਇੱਕ ਸੇਵਾ ਇਹਨਾਂ ਦੀ ਆਪਾਂ। ਸੋ ਬੁੱਚੜਾਂ ਤੋਂ ਪਸ਼ੂ ਆਪਾਂ ਬਚਾਉਣੇ ਆ, ਇਹ ਨਹੀਂ ਗੱਲ ਵੀ ਲਾਪੂ 'ਚ ਦੇ ਦਈਏ ਤੇ ਜਾ ਕੇ ਜਦੋਂ ਜਦੋਂ ਜਿਹੜੀ ਮੰਡੀ ਜਾ ਵੜੀ ਤਾਂ ਉੱਥੇ ਤੁਹਾਨੂੰ ਪਤਾ ਰੱਖਣ ਵਾਲੀ ਤਾਂ ਦੋ ਚਾਰ ਹੀ ਨਿਕਲਦੀਆਂ, ਜਿਹੜੀ ਕੇਰਾਂ ਟਰੱਕ ਚੜ੍ਹ ਗਏ ਉਹ ਤਾਂ ਗੰਗਾ ਕੇ ਫੁੱਲ ਕਿੱਥੇ ਮੁੜਦੇ ਆ। ਸੋ ਆਪ ਮੰਨ ਕੇ ਚਲੋ ਜਾਨ ਹੀ ਬਚਾਈ। ਉਹ ਦੇਖੋ ਚੁੰਬੀ ਲਾਈ ਫੇਰ ਬਾਹਰ ਆ ਗਈਆਂ ਜਮਾਂ, ਆਨੰਦ ਲੈਂਦੀਆਂ ਜਮਾਂ ਇੱਥੇ। ਜਦੋਂ ਕਰਮ ਵਾਲੇ ਇਹਨਾਂ ਨੂੰ ਸੌਂਕਲਾਂ ਸਾਂਭਦੇ, ਆਪਾਂ ਸੇਵਾ ਕਰਦੇ ਆ ਨਾ ਇਹਨਾਂ ਦੀ, ਤੇ ਇਹ ਵੀ ਰਜਾਉਂਦੇ। ਸੋ ਆਹ ਦੇਖੋ ਲੈ ਆਹ ਨਜ਼ਾਰੇ ਆ, ਪਤਾ ਨਹੀਂ ਵਿਚਾਰੀ ਹੁਣ ਨੂੰ ਇਹਨੇ ਕਿਹੜੇ ਆਰੇ ਥੱਲੇ ਨੇ ਬਾਉਂਡਲੈਸ ਬਣ ਜਾਣੇ ਸੀ ਇਹਦੇ। ਦੇਖੋ ਨਜ਼ਾਰੇ ਦੇਖੋ ਲੈਂਦੀਆਂ। ਚੌਵੀ ਕੱਟੀਆਂ ਵਿਕਾਊ ਅੱਜ ਆਪਣੇ ਕੋਲ ਸਾਰੀਆਂ। ਇਹ ਰੱਖਿਆ ਮੈਂ ਵਿੱਚ ਵੀਰ ਕਹਿੰਦੇ ਪੁਰਾਣੀਆਂ ਦੇਖਾਂ ਵਿੱਚ ਵਿਕ ਵੀ ਗਈਆਂ ਇਹਦੇ ਵਿੱਚੋਂ। ਅੱਗੇ ਆਪਾਂ ਪਾਈ ਸੀ ਲਗਭਗ ਬਾਈ ਕੁ ਕੱਟੀਆਂ ਦੀ, ਉਹਨਾਂ ਵਿੱਚੋਂ ਗਿਆਰਾਂ ਕੁ ਵਿਕ ਗਈਆਂ ਤੇ ਤੇਰਾਂ ਕੁ ਹੋਰ ਆ ਗਈਆਂ। ਅਬ ਮੈਂ ਇਹ ਨਹੀਂ ਸੋਚ ਵੀ ਲੈ ਕੇ ਚੱਲੇ ਵੀ ਅੱਜ ਹੀ ਵੇਚਣੀ ਆ। ਸੋ ਜਦੋਂ ਕਿ ਆਉਂਦਾ ਵੀਰ ਮਾਂਝਾ ਮੋੜ ਦੇ, ਕੋਈ ਨਹੀਂ, ਰੇਟ ਬਿਲਕੁਲ ਵਾਜਬ ਹੁੰਦੇ ਆ। ਤੇ ਇੱਕ ਵੀਰ ਬਣ ਕੇ ਵੀਹ ਹਜ਼ਾਰ ਤੋਂ ਘੱਟ ਕੱਟੀ ਕੋਈ ਬਈ ਨਹੀਂ ਦਿੰਦਾ। ਐਵੇਂ ਆਪਾਂ ਕਹਿ ਦਈਏ ਇਹਦੀ ਮਾਂ ਵੀਹ ਕਿਲੋ ਦਿੰਦੀ, ਅਠਾਰਾਂ ਕਿਲੋ ਦਿੰਦੀ ਸੀ, ਸਾਰਿਆਂ ਦੇ ਮਾਵਾਂ ਬਾਲਟੀ ਲੱਤਾਂ ਮਾਰਦੀਆਂ ਸੀ। ਕੋਈ ਪੰਦਰਾਂ ਸਤਾਰਾਂ ਕਿਲੋ ਵਾਲੀ ਵੀ ਹੋ ਸਕਦੀ ਹੈ, ਕੋਈ ਮੰਨ ਕੇ ਚੱਲੋ ਭਾਰ ਵੀ ਕੱਢ ਸਕਦੇ ਸੂਕੇ, ਉਹਦਾ ਕਿਸਮਤ ਹੁੰਦੀ ਆ। ਨੌਕਰੀ ਲੱਗੇ ਹੁੰਦੇ ਆ, ਪੰਦਰਾਂ ਹਜ਼ਾਰ ਦੀ ਮੋਟਰਸਾਈਕਲ ਜਾਂਦੇ ਰਾਹ 'ਚ ਸੌ ਗੱਲਬਾਤ ਹੋ ਜਾਂਦੀ ਹੈ। ਸੋ ਰਿਸਕ ਤਾਂ ਲੈਣਾ ਹੀ ਪੈਂਦਾ ਥੋੜ੍ਹਾ ਬਹੁਤਾ। ਤੇ ਸਾਰਾ ਪ੍ਰੋਗਰਾਮ ਮੇਰੇ ਹਿਸਾਬ ਨਾਲ ਵੱਢਣਾ ਹੋਵੇ ਕੱਟੀਆਂ ਦਾ ਤਿੰਨ ਕੁ ਲੱਖ ਰੁਪਈਆ ਵਾਧੂ ਆ। ਤਿੰਨ ਲੱਖ ਦੇ ਅੱਜ ਦੇ ਟਾਈਮ ਦੇ ਵਿੱਚ ਦੋ ਮੱਝਾਂ ਆਉਂਦੀਆਂ ਨਹੀਂ ਚੱਜ ਦੀਆਂ। ਜਿਹੜੀ ਕਹਿੰਦਾ ਵੀਹ ਕਿਲੋ ਦੁੱਧ ਦਿੰਦੀ ਉਹ ਦੋ ਢਾਈ ਲੱਖ ਦੀਆਂ ਦੋ ਮੱਝਾਂ ਹੀ ਆਉਂਦੀਆਂ। ਸੋ ਜੇ ਆਪਾਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਾਂਗੇ, ਆ ਇੱਕ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਿਆ ਵਾ ਕੰਮ ਆਪਣਾ। ਸੋ ਮੰਨ ਕੇ ਚੱਲੋ ਜੇ ਪੱਚੀ ਕੁ ਮੱਝਾਂ ਵੀ ਘਰੇ ਤਿਆਰ ਕਰ ਲਿਆ, ਲੱਖ ਦੀ ਐਵਰੇਜ ਢਾਲ ਕੇ ਚੱਲੀਏ, ਵਿੱਚ ਕੋਈ ਮਾੜੀ ਚੰਗੀ ਵੀ ਰਹਿ ਜਾਂਦੀ, ਵੀਹ ਲੱਖ ਦਾ ਮਾਲ ਤਿਆਰ ਹੋ ਜੂ ਤਿੰਨ ਸਾਲਾਂ ਦੇ ਵਿੱਚ। ਤੇ ਨੌਕਰੀ ਦਾ ਕੀ, ਨਾਲੇ ਘਰ ਦਾ ਘਰ, ਠੇਕੇ ਤੇ ਪੈਲੀ ਲੈਣ ਨਾਲੋਂ ਸੌ ਗੁਣੇ ਕੰਮ ਬੈਨੀਫਿਟ ਆ। ਆਪਣਾ ਤਾਂ ਕੰਮ ਬਹੁਤ ਸੂਟ ਕਰਿਆ, ਆਪਾਂ ਤਾਂ ਪੈਲੀ ਠੇਕੇ ਦੇ ਦਿੰਦੇ ਆਪਦੀ, ਬਸ ਸੱਤ ਅੱਠ ਕਿੱਲੇ ਕਰਦੇ ਆ, ਉਹ ਵੀ ਇਹਨਾਂ ਦੇ ਖਾਣ ਪੀਣ ਜੋਗਾ ਤੂੜੀ ਦਾਣਾ ਹੋ ਜਾਂਦਾ, ਚਾਰ ਚੂਰ ਪਾਇਆ ਜਾਂਦਾ। ਸੋ ਆਪਾਂ ਨੂੰ ਤਾਂ ਕੰਮ ਬਹੁਤ ਵਫਾ ਕੀਤਾ ਕੰਮ ਨੇ ਇਸ ਨੇ। ਆਪਾਂ ਹੋਰ ਵੀ ਬੰਦਿਆਂ ਨੂੰ ਕਹਿੰਦੇ ਆ ਵੀ ਪਸ਼ੂ ਰੱਖੋ, ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰ ਦਿਓ। ਦੋ ਲੱਖ ਰੁਪਏ ਦੀ ਮੈਂਹ ਲੈ ਕੇ ਥਣ ਖੜ ਜੇ ਤੇ ਮੰਨ ਕੇ ਚੱਲੋ ਜਿਹੜੇ ਦੋ ਚਾਰ ਘਰੇ ਖੜੀਆਂ ਉਹ ਵੀ ਵੇਚਣ ਨੂੰ ਜੀ ਕਰੇ, ਉਹਦਾ ਮਨ ਖਰਾਬ ਹੋ ਜਾਂਦਾ ਦੋ ਲੱਖ ਰੁਪਏ ਰਕਮ ਲਾਈ ਵੀ ਜਦੋਂ ਪਿੱਛੇ ਮੁੜੇ ਆਉਂਦੀ ਆ। ਤੇ ਛੋਟੀ ਲੱਖ ਕਰੀ ਮੈਂ ਕਹਿੰਦਾ ਵੀ ਸਟੈਪ ਬਾਏ ਸਟੈਪ ਚੱਲੋ, ਤੇ ਲੈਫਟ ਚੜ੍ਹ ਕੇ ਜਾਂਦੇ ਤਾਂ ਲੈਫਟ ਦੀ ਲਾਈਟ ਖਰਾਬ ਹੋ ਜੇ ਤਾਂ ਮੰਨ ਕੇ ਚੱਲੋ ਜਨਰੇਟਰ ਵੀ ਨਹੀਂ ਚੱਲਦਾ, ਚਾਰ ਘੰਟੇ ਖੜਾ ਡੱਬੇ ਚੀਕਾਂ ਮਾਰੀ, ਉਹ ਕੰਮ ਹੁੰਦਾ। ਛੋਟੇ ਲੈਵਲ ਤੋਂ ਚੱਲਦਾ, ਜੇ ਪੌੜੀਆਂ ਚੜ੍ਹ ਕੇ ਜਾਂਦੇ ਆ ਤੇ ਪਤਾ ਹੁੰਦਾ ਵੀ ਇਹ ਪੌੜੀਆਂ ਚੜ੍ਹ ਕੇ ਗਏ, ਪਿੱਛੇ ਨੂੰ ਵੀ ਮੁੜ ਆਵਾਂਗੇ ਆਪਾਂ। ਸੋ ਲੈਫਟ ਵਾਲੀ ਤੇਜ਼ੀ ਨਾ ਮਾਰਿਆ ਕਰੋ, ਛੋਟੇ ਲੈਵਲ ਦੇ ਹਿਸਾਬ ਨਾਲ ਦੋ ਢਾਈ ਲੱਖ ਰੁਪਇਆ ਕੋਈ ਮੈਟਰ ਨਹੀਂ ਕਰਦੀ। ਅੱਸੀ ਹਜ਼ਾਰ ਦਾ ਕਿੱਲਾ ਠੇਕੇ ਦਾ ਹੋਇਆ ਪਿਆ, ਦੋ ਕਿੱਲੇ ਠੇਕੇ ਦੇ ਹਿਸਾਬ ਨਾਲ ਲਾ ਕੇ ਚੱਲੀਏ ਆਪਾਂ, ਆੜ੍ਹਤੀ ਤੋਂ ਵੀ ਵਿਆਜੂ ਮਿਲ ਜਾਂਦੇ ਆ, ਕੋਈ ਚੱਕਰ ਨਹੀਂ ਆਪਾਂ ਨੂੰ। ਜਿਵੇਂ ਚਾਰ ਪੰਜ ਕਿੱਲੇ ਜ਼ਿਮੀਂਦਾਰ ਵਾਲੇ ਵੀ ਅਸੀਂ ਕੰਮ ਸ਼ੁਰੂ ਕਰਨਾ, ਕੰਮ ਸ਼ੁਰੂ ਕਰਨ ਦੀ ਖਾਤਰ ਕੋਈ ਨਹੀਂ ਜਵਾਬ ਦਿੰਦਾ ਹੁੰਦਾ ਪੈਸਿਆਂ ਦੀ ਖਾਤਰ। ਤੇ ਜਦੋਂ ਚਿੱਟਾ ਪੀਂਦਾ ਹੁੰਦਾ ਉਹਨੂੰ ਤਾਂ ਮੰਨ ਕੇ ਚਲੋ ਸੌ ਦਾ ਨੋਟ ਨਹੀਂ ਮੰਗਿਆ ਦਿੰਦਾ ਕੋਈ, ਸੌ ਗੁਣੇ ਨਾਲੋਂ ਚੰਗਾ ਜਮਾਂ। ਬਾਕੀ ਆਪਣਾ ਜੱਦੀ ਪੁਸ਼ਤੀ ਧੰਦਾ ਹੀ ਇਹ ਹੈ, ਜਾਂ ਤਾਂ ਆਪਾਂ ਪਸ਼ੂ ਪਾਲ ਸਕਦੇ ਹਾਂ ਤੇ ਜਾਂ ਆਪਾਂ ਖੇਤੀ ਕਰ ਸਕਦੇ ਹਾਂ, ਨਹੀਂ ਤੀਜਾ ਨੰਬਰ ਇਹ ਹੀ ਆ ਪੈਲੀ ਵੇਚ ਕੇ ਬਾਹਰ ਜਾ ਸਕਦੇ ਆ। ਬਸ ਜਿਹੜਾ ਬਾਹਰ ਜਾ ਵੜਿਆ ਉਹ ਤਾਂ ਮੁੜ ਕੇ ਪੈਲੀ ਮੁੜਦੀ ਨਹੀਂ। ਜਿਵੇਂ ਕਹਿੰਦੇ ਆ ਗੱਡੀ ਵੇਚ ਕੇ, ਵਾਹਣ ਵੇਚ ਕੇ ਗੱਡੀ ਤਾਂ ਲੈ ਸਕਦੇ ਆ, ਪਰ ਗੱਡੀ ਵੇਚ ਕੇ ਪੈਲੀ ਨਹੀਂ ਦੁਬਾਰੇ ਬਣਦੀ। ਸੋ ਆਹ ਦੇਖੋ, ਆ ਵਿੱਚ ਵੱਛੀਆਂ ਬੁੱਛੀਆਂ ਸਭ ਕੁਛ। ਆ ਜਰਸੀ ਵੱਛੀ ਦੇਖੋ ਕਰਮ ਵਾਲੀ, ਕਿਆ ਬਾਤ, ਜਿੱਦੇ ਆਈ ਕੀ ਤਾਂ ਕੀ, ਤੇ ਅੱਜ ਕੁਛ ਦਾ ਕੁਛ ਬਣੀ ਫਿਰਦੀ ਆ। ਇਹ ਜਿੱਦੇ ਤਿਆਰ ਹੋ ਗਈ ਘੱਟ ਤੋਂ ਘੱਟ ਸੱਠ ਸੱਤਰ ਹਜ਼ਾਰ ਦੀ ਬੈੜ ਬਣ ਜਾਣਾ। ਸੋ ਦੇਖੋ, ਸੋ ਆਹ ਦੇਖੋ ਹੁਣ ਗਰਮੀ ਹੋ ਗਈ, ਆਰਾਮ ਨਾਲ ਪੱਠੇ ਪਾਵਾਂਗੇ ਚਾਰ ਵਜੇ, ਉਹਨਾਂ ਟਾਈਮ ਰਾਸ਼ਟ ਆਰਾਮ ਕਰਨ ਜਮਾਂ ਕੱਚਾ ਥਾਂ ਥੱਲੇ। ਸੋ ਇੱਥੇ ਟਰੈਕਟਰ ਲੰਘਦਾ ਕਰਿਆ ਵਾ ਆਪਣਾ, ਰੂਟਾਵੇਟਰ ਪਾਈ ਦਾ, ਸੱਤ ਫੁੱਟਾ ਰੂਟਾਵੇਟਰ ਰੱਖਿਆ ਵਾ ਛੋਟਾ, ਤੇ ਵਿੱਚ ਦੀ ਦੋ ਦੋ ਚਾਰ ਚਾਰ ਗੇੜੇ ਪੰਜ ਸੱਤ ਟਰੈਕਟਰ ਬਾੜੋ ਤੇ ਆਰਾਮ ਨਾਲ ਨਜ਼ਾਰੇ ਲੈਂਦੀਆਂ ਜਮਾਂ। ਸੋ ਜੇ ਪਸ਼ੂ ਰੱਖਣ ਦਾ ਚੱਜ ਨਾਲ ਰੱਖੋ ਤੇ ਨਹੀਂ ਫਿਰ ਮੰਨ ਕੇ ਚਲੋ ਢਾਹ ਕੇ ਖੋਲਣੇ ਜੋ ਉੱਥੇ ਪਤਾ ਹੀ ਗਮਲੇ ਤਾਂ ਰੱਖੇ ਹੁੰਦੇ ਆ ਇਕੱਲੇ, ਫਿਰ ਚੰਗੀ ਆਕਸੀਜਨ ਹੀ ਆਉਂਦੀ ਆ। ਉਹ ਦੇਖੋ ਕਿਆ ਬਾਤ ਆ, ਇਹ ਵਿਕਾਊ ਆ ਤੇ ਵੀਹ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਦੇ ਵਿੱਚ ਵਿੱਚ ਭਾਅ ਆ। ਤੇ ਆਪਣੀ ਚੈਨ ਬਣਾਈ ਵੀ ਇੱਕ ਵਿੱਚ ਵੀਰ ਕਹਿਣਗੇ ਤੂੰ ਰੱਖੀਆਂ ਵੇਚੀ ਕਾਹਤੋਂ ਜਾਣਾ। ਸੋ ਆਪਾਂ ਵਪਾਰ ਕਰਦੇ ਨਾਲ, ਜਿਹੜੇ ਬੱਚੇ ਤਿਆਰ ਹੋ ਗਏ ਤਿਆਰ ਵੀ ਹੋ ਜਾਣਗੇ, ਕੋਈ ਚੱਕਰ ਨਹੀਂ, ਬੱਚੇ ਸਾਣ ਵੀ ਛੱਡਾਂਗੇ ਇਹਨਾਂ ਲੈ ਕੇ ਚੰਗਾ ਵਧੀਆ। ਤੇ ਇੱਕ ਕਿਸੇ ਵੀਰ ਕੋਲ ਕੱਟਾ ਹੋਵੇ ਚੰਗਾ ਵਧੀਆ ਸੁਨੱਖਾ ਵੀ ਰਿਕਾਰਡ ਵਗੈਰਾ ਵੀ ਹੋਵੇ, ਚਲੋ ਵੀ ਚੌਦਾਂ ਪੰਦਰਾਂ ਕਿਲੋ ਦੀ ਮੈਂਹ ਦਾ ਹੋਵੇ, ਪਰ ਸਿੰਗ ਕੁਆਲਿਟੀ ਚੰਗੀ ਹੋਵੇ, ਆਪਾਂ ਖਰੀਦਣਾ ਵਿੱਚ ਰੱਖ ਲਾਂਗੇ, ਹੋਵੇ ਲਵਾ ਖੀਰਾ ਕੱਚਾ, ਤਾਂ ਆਪਣਾ ਸੰਪਰਕ ਕਰ ਲਿਓ। ਜਾਂ ਕਿਸੇ ਨੇ ਕੱਟੀ ਵੇਚਣੀ ਹੁੰਦੀ ਆ ਉਹ ਵੀ ਆਪਾਂ ਖਰੀਦ ਲਿਆ ਕਰਾਂਗੇ, ਵੀਡੀਓ ਪਾ ਦਿਓ ਆਪਣੇ ਇਸ ਨੰਬਰ ਤੇ। ਸੋ ਦੇਖੋ ਪ੍ਰਬੰਧ ਆਪਣਾ ਕਿਵੇਂ ਲੱਗਿਆ। ਤੇ ਬਸ ਇਹ ਕਰਮ ਵਾਲੇ ਇੰਨਾ ਥਾਂ ਇਹਨਾਂ ਦੀ ਖਾਤਰ ਹੀ ਆ ਜਮਾਂ, ਕਿਆ ਬਾਤ ਆ, ਜਾਂ ਖੁੱਲ੍ਹਾ ਇੱਥੇ ਜੀ ਕਰਦਾ ਬਾਹਰ ਬਹਿੰਦੀਆਂ, ਜੀ ਕਰਦਾ ਅੰਦਰ ਬਹਿੰਦੀਆਂ। ਤੇ ਸੰਨੀ ਪਾਉਂਦੇ ਆ, ਸਾਇਲੇਜ ਥੋੜ੍ਹਾ ਜਿਹਾ ਹੁਣ ਮੁੱਕਿਆ ਵਾ, ਅੱਗੇ ਵੱਧ ਪਾ ਕੇ ਰੱਖਾਂਗੇ ਸਾਇਲੇਜ ਆਪਾਂ। ਸੋ ਚਾਰ ਕੁ ਕਿੱਲੇ ਸਾਇਲੇਜ ਪਾ ਕੇ ਮੇਰੇ ਹਿਸਾਬ ਨਾਲ ਤੀਹ ਕੁ ਕੱਟੀਆਂ ਪਾਲਣੀਆਂ ਹੋਣ ਤਾਂ ਵਾਧੂ ਆ ਜਾਵਾ, ਬੈਂਕ 'ਚ ਪੈਸੇ ਆ ਇਹ ਤਾਂ, ਜਦੋਂ ਜੀ ਕਰਦਾ ਵੇਚ ਲਓ, ਨਹੀਂ ਮੰਨ ਕੇ ਚਲੋ ਕਿਸੇ ਨੂੰ ਉਧਾਰੇ ਦਿੱਤੇ ਮੁੜਦੇ ਨਹੀਂ ਹੁੰਦੇ। ਇਹ ਤਾਂ ਆਪਦਾ ਜਦੋਂ ਜੀ ਕਰਦਾ ਚੁਟਕੀ ਮਾਰੋ ਵੇਚੋ। ਦੇਖੋ ਕਿਆ ਪਤਾ ਨਜ਼ਾਰੇ ਲੈਂਦੀਆਂ, ਆਨੰਦ ਜਮਾਂ। ਜਦੋਂ ਹੁਣ ਆਹ ਕੱਟੀਆਂ ਭੱਜ ਭੱਜ ਕੇ ਦੜੰਗੇ ਲਾਉਂਦੀਆਂ, ਕਿਵੇਂ ਨਹੀਂ ਰਹਿਣਗੀਆਂ ਵਿੱਚ ਵਿੱਚ ਛੱਡਿਆ ਹੋਵੇ ਕੱਟਾ ਇਹਨਾਂ ਦੇ, C R S F R S ਟੀਕਾ ਭਰਾ ਲਿਆ, ਪੰਜ ਪੰਜ ਹਜ਼ਾਰ ਰੁਪਏ ਲੋਕ ਠੇਕਾ ਕਰੀ ਜਾਂਦੇ ਆ ਡਾਕਟਰਾਂ ਦਾ ਵੀ ਸਾਡੀ ਕੱਟੀ ਰਹਿ ਜੇ, ਉਹ ਠੇਕੇ ਕਰਾ ਕੇ ਮੈਂ ਕਹਿੰਦਾ ਤਬਲਿਆਂ ਦੇ ਮੁੱਲ ਪਤੀਲੇ ਖਾ ਜਾਂਦੇ ਆ, ਉਹ ਮਹਿੰਗਾ ਪੈ ਜਾਂਦਾ ਜਰਸਾ। ਜੇ ਰੱਖਣੀ ਆ ਤਾਂ ਥਾਂ ਭਾਵੇਂ ਥੋੜ੍ਹਾ ਰੱਖ ਲਓ, ਚਾਰ ਰੱਖ ਲਓ, ਚਲੋ ਬਾਹਲੀਆਂ ਨਹੀਂ ਰੱਖਣੀਆਂ, ਤੇ ਉਸ ਹਿਸਾਬ ਦਾ ਸੈਟਅਪ ਰੱਖੋ। ਦੇਖੋ ਲੈ ਦੜੰਗੇ ਲਾਉਂਦੇ, ਸਰਤ ਕਰਦਾ ਇਹਨਾਂ ਸਾਰੇ, ਰੱਬ ਚੰਗੀ ਉਮਰ ਲਾਵੇ, ਚੰਗੀਆਂ ਮੱਝਾਂ ਬਣਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ। ਸੋ ਮੱਝਾਂ ਤਾਂ ਪੰਜਾਬ ਦੀਆਂ ਖਤਮ ਹੋ ਗਈਆਂ ਜਮਾਂ। ਸੋ ਦੇਖੋ ਲੈ ਨਜ਼ਾਰੇ ਲੈਂਦੀਆਂ। ਤੇ ਆਹ ਬਣੀ ਵਾ ਡਿੱਗੀ ਇਹਨਾਂ ਦੀ ਖਾਤਰ। ਰੂਟਾਵੇਟਰ ਦਾ ਹੁਣ ਪਤਾ ਹੀ ਹੈ ਘਰ ਘਰ ਖੜੇ ਆ। ਸੋ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਆਪਣਾ ਨੰਬਰ ਆ, ਪਿੰਡ deepgarh, ਜ਼ਿਲ੍ਹਾ BARNALA। ਜਦੋਂ ਮਰਜ਼ੀ ਕੋਈ ਵੀਰ ਆਵੇ ਭਾਅ ਲਾਵੇ। ਵਿੱਚ ਵੀਰ ਕਹਿੰਦੇ ਵੀ ਸੱਤ ਹਜ਼ਾਰ ਅੱਠ ਹਜ਼ਾਰ ਦੀ, ਸੱਤ ਅੱਠ ਹਜ਼ਾਰ ਦਾ ਭਰਾਵੋ ਲੜਨ ਲੜਨ ਜਾਣਾ ਮੇਰੇ ਸਾਨੂੰ ਕੁੱਕੜ ਵੇਚ ਜਾਂਦਾ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ। ਚੀਜ਼ ਚੰਗੀ ਆਪਾਂ ਵੀ ਭਾਅ ਲਾ ਕੇ ਲਿਆਉਂਦੇ ਆ। ਜਦੋਂ ਮਰਜ਼ੀ ਕੋਈ ਵੀਰ ਆਵੇ, ਜੀ ਆਇਆਂ ਦੇ ਮੋਸਟ welcome, ਕੱਟੀ ਦੇ ਕੇ ਤੋਰਾਂਗੇ। ਪਿੰਡ deepgarh, ਜ਼ਿਲ੍ਹਾ BARNALA, ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।